ਇਹ ਤਕਰੀਬਨ ਤੇਈ ਲੱਖ ਰੁਪਏ ਦੀ ਲਾਗਤ ਨਾਲ ਇਹ ਖੇਡ ਗਰਾਊਂਡ ਜਿਹੜਾ ਜੀ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣਾ, ਉਹਦਾ ਉਦਘਾਟਨ ਕੀਤਾ। ਔਰ ਇਸ ਤੋਂ ਇਲਾਵਾ ਪਿੰਡ ਨੂੰ ਅਸੀਂ ਜੀ ਵੱਖਰੇ ਤੌਰ 'ਤੇ ਜਿਵੇਂ ਪਿੰਡ ਸਾਫ਼ ਰਵੇ ਉਹਦੇ ਲਈ ਕੂੜਾਦਾਨ, ਠੀਕ ਹੈ ਜੀ, ਅਤੇ ਸਟਰੀਟ ਲਾਈਟਾਂ, ਇੱਕ ਅਸੀਂ ਬੋਰ ਜਿਹੜਾ ਜੀ ਉਹਦੇ ਲਈ ਪੈਸੇ ਹੋਰ ਦਿੱਤੇ ਨੇ, ਬੋਰ 'ਤੇ ਪਾਈਪਲਾਈਨ ਪੈਣ ਵਾਸਤੇ ਜਿਹੜੇ ਘਰਾਂ ਦੇ ਵਿੱਚ ਪਾਣੀ ਜਾਂਦਾ ਜੀ। ਅਤੇ ਕੁੱਲ ਮਿਲਾ ਕੇ ਅਸੀਂ ਉਹਦਾ ਤਕਰੀਬਨ ਤਕਰੀਬਨ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਅਸੀਂ ਹੋਰ ਦਿੱਤੀ ਆ ਤਾਂ ਕਿ ਪਿੰਡ ਜਿਹੜਾ ਵੱਡਾ ਪਿੰਡ ਹੈ ਵਿਧਾਨ ਸਭਾ ਨਾਭਾ ਦਾ, ਅਤੇ ਇਹਦੇ ਵਿੱਚ ਸਾਰੇ ਕੰਮ ਹੋ ਸਕਣ ਜੀ। ਜਦੋਂ ਆਪਣੇ ਕੋਲ ਚੰਗੇ ਖੇਡ ਗਰਾਊਂਡ ਹੋਣਗੇ, ਮੈਂ ਬਹੁਤ ਵਾਰੀ ਆਇਆ ਇੱਥੇ, ਖੇਡਾਂ ਹੁੰਦੀਆਂ ਨੇ ਹਰੇਕ ਸਾਲ, ਤਾਂ ਮਨ ਦੇ ਵਿੱਚ ਹੁੰਦਾ ਵੀ ਸੱਚੇ ਪਾਤਸ਼ਾਹ ਮੌਕਾ ਦੇਵੇ ਕਿ ਸ਼ਾਨਦਾਰ ਖੇਡ ਗਰਾਊਂਡ ਬਣਾਈਏ। ਹੁਣ ਸਮਾਂ ਆ ਗਿਆ ਜਦੋਂ ਤੁਹਾਡੇ ਕੋਲੇ ਅੱਛੇ ਟ੍ਰੇਨਰ, ਚੰਗੇ ਖੇਡ ਗਰਾਊਂਡ ਹੋਣਗੇ ਤਾਂ ਬੱਚੇ ਫਿਰ ਨਸ਼ਿਆਂ ਵਾਲੇ ਪਾਸੇ ਨਹੀਂ ਜਾਣਗੇ। ਸਵੇਰੇ ਸ਼ਾਮ ਬਜ਼ੁਰਗ ਜਿਹੜੇ ਆ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਸੈਰ ਕਰ ਸਕਦੀਆਂ ਨੇ, ਘਾਹ ਲੱਗਿਆ ਹੋਊਗਾ, ਬੂਟੇ ਲੱਗੇ ਹੋਣਗੇ, ਵਾਸ਼ਰੂਮ ਬਣੇ ਹੋਣਗੇ ਅੰਦਰ, ਟਰੈਕ ਬਣਿਆ ਹੋਊਗਾ ਘੁੰਮਣ ਫਿਰਨ ਵਾਸਤੇ। ਅਤੇ ਬਹੁਤ ਹੀ ਸ਼ਾਨਦਾਰ ਕਨਸੈਪਟ ਜਿਹੜਾ ਅਸੀਂ ਲੈ ਕੇ ਆਏ ਹਾਂ। ਵਿਧਾਨ ਸਭਾ ਨਾਭਾ ਦੇ ਵਿੱਚ ਸਤਾਈ ਟੌਪ ਕਲਾਸ ਖੇਡ ਗਰਾਊਂਡ ਬਣ ਰਿਹਾ, ਜਿਹਦੇ ਵਿੱਚ ਇੱਕ ਕਕਰਾਲੇ ਦਾ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ ਜੀ ਪਿੰਡ?
ਅਸੀਂ ਜਿਵੇਂ ਸੀਚੇਵਾਲ ਮਾਡਲ ਜੀ, ਥਾਪਰ ਮਾਡਲ, ਅਸੀਂ ਉਹ ਬਹੁਤ ਸਾਰੇ ਪਿੰਡਾਂ 'ਚ ਬਣ ਕੇ ਤਿਆਰ ਹੋ ਗਿਆ, ਅਸੀਂ ਕਕਰਾਲਾ ਦੇ ਵਿੱਚ ਵੀ ਉਹ ਕਰਾਂਗੇ ਅਸੀਂ ਜੀ। ਅਤੇ ਖੇਡ ਗਰਾਊਂਡ ਮੈਂ ਦੱਸ ਹੀ ਦਿੱਤੇ ਨੇ ਜੀ। ਸੜਕਾਂ ਜਿਹੜੀਆਂ ਨੇ ਬਿਆਲੀ ਸੜਕਾਂ ਆਲਮੋਸਟ ਨਾਭਾ ਹਲਕੇ ਦੇ ਵਿੱਚ ਜਿਹਦਾ ਟੈਂਡਰ ਲੱਗ ਚੁੱਕਿਆ, ਕੰਮ ਚੱਲ ਰਿਹਾ। ਅੱਜ ਵੀ ਮੈਂ ਉਦਘਾਟਨ ਕੀਤਾ ਜੀ, ਲਾਹੌਰਾਂ ਤੋਂ ਲੈ ਕੇ ਹੀਰਾ ਪੈਲਸ, ਉਹ ਨਾਭਾ ਰੋਟੀ ਵਾਲੇ ਪੁਲਾਂ ਤੱਕ ਉਹਦਾ ਉਦਘਾਟਨ ਮੈਂ ਕਰਕੇ ਆਇਆ। ਡੇਢ ਪੌਣੇ ਦੋ ਕਿਲੋਮੀਟਰ ਦੀ ਸੜਕ ਹੈ। ਅਤੇ <clears throat> ਬਾਕੀ ਸੜਕਾਂ ਦਾ ਕੰਮ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ। ਅਤੇ ਪਿਛਲੇ ਹਫਤੇ ਹੀ ਮੈਂ ਅਠਾਈ ਨਵੀਆਂ ਸੜਕਾਂ ਜਿਹੜੀਆਂ ਪਹਿਲੀ ਵਾਰ ਬਣੀਆਂ ਨੇ, ਕੱਚੇ ਰਸਤੇ ਨੇ ਜੀ, ਉਹਦੀ ਪ੍ਰਪੋਜ਼ਲ ਬਣਾ ਕੇ ਵੀ ਭੇਜੀ ਹੈ। ਮਕਸਦ ਹੈ ਜੀ ਕਿ ਨਾਭਾ ਹਲਕਾ ਜਿਹੜਾ ਜਿਹੜਾ ਬਹੁਤ ਪਛੜਿਆ ਰਿਹਾ ਕਈ ਕੰਮਾਂ ਕਰਕੇ, ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ, ਉਹ ਸਾਰੇ ਕੰਮ ਠੀਕ ਕਰਕੇ ਨਾਭੇ ਨੂੰ ਇੱਕ ਮਾਡਲ ਦਾ ਵਿਧਾਨ ਸਭਾ ਹਲਕਾ ਬਣਾਇਆ ਜਾਵੇ।
ਸਰ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਗੁਰਦੇਵ ਸਿੰਘ ਦੇਵ ਮਾਨ ਐਮ ਐਲ ਏ ਨਾਭਾ। ਸੋ ਸਾਨੂੰ ਅੱਜ ਜੋ ਗ੍ਰਾਂਟ ਆਈ ਹੈ ਗਰਾਊਂਡ ਦੀ, ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਕੁਛ ਟਾਈਮ ਦੇ ਵਿੱਚ ਸਾਡਾ ਇਹ ਕੰਮ ਕੰਪਲੀਟ ਹੋ ਜਾਊਗਾ।
ਕਿੰਨੇ ਲੱਖ ਦੀ ਗ੍ਰਾਂਟ ਨਾਲ ਇਹ ਸਟੇਡੀਅਮ ਬਣ ਰਿਹਾ?
ਚੌਵੀ ਲੱਖ, ਚੌਵੀ ਲੱਖ ਰੁਪਏ ਜੀ।
ਚੌਵੀ। ਹੋਰ ਇਸ ਤੋਂ ਇਲਾਵਾ ਕੀ ਕੀ ਜਿਹੜਾ ਹੈਗਾ ਕਹਿ ਕੇ ਗਏ ਨੇ?
ਉਸ ਤੋਂ ਪਾਣੀ ਵਾਲਾ ਟੈਂਕਰ ਹੋ ਗਿਆ ਜੀ ਆਪਣਾ, ਸੋ ਅੱਗ ਬੁਝਾਉਣ ਵਾਸਤੇ ਕਿਸੇ ਨੂੰ ਵੀ ਕੰਮ ਆ ਸਕਦਾ।
ਹੂੰ ਹੂੰ
ਅਤੇ ਇੱਕ ਫਰਿੱਜ ਹੋ ਗਿਆ ਆਪਣਾ ਥੱਲੋਂ ਦੀ ਲੰਘਣ ਵਾਲਾ ਜੀ, ਲਾਈਟਾਂ ਸੀ ਲਾਈਟਾਂ ਜੀ, ਟਿਊਬਵੈੱਲ ਹੋ ਗਿਆ ਜੀ।
ਹੂੰ ਅ, ਕੀ ਲੱਗਦਾ ਕਿੰਨੀ ਕੁ ਡਿਵੈਲਪਮੈਂਟ ਹੋ ਚੁੱਕਿਆ, ਕੀ ਕੀ ਹੁਣ ਬਾਕੀ ਰਹਿ ਗਿਆ ਕੰਮ?
ਨਹੀਂ ਸਰ, ਵਧੀਆ ਕਰ ਰਹੀ ਹੈ ਸਰਕਾਰ ਕੰਮ, ਐਸੀ ਗੱਲ ਨਹੀਂ। ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਪੂਰਾ ਵਧੀਆ ਕੰਮ ਕਰ ਰਹੇ। ਜਿਹੜੇ ਕੰਮ ਰਹਿ ਗਏ ਉਹ ਬਹੁਤ ਜਲਦ ਹੋਣਗੇ ਜੀ।
ਹਾਂਜੀ, ਸਾਡਾ ਪਿੰਡ ਨਾਭੇ 'ਚ ਪੈਂਦਾ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ, ਸਾਡੇ ਸ਼ਹਿਰ 'ਚ ਬਹੁਤ ਵਿਕਾਸ ਕਰ ਰਹੀ ਹੈ ਸਰਕਾਰ। ਸਰਦਾਰ ਦੇਵ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਨੂੰ ਗ੍ਰਾਂਟ ਦੇ ਕੇ ਗਏ ਨੇ ਗਰਾਊਂਡ ਵਾਸਤੇ, ਅਤੇ ਇਸ ਤੋਂ ਇਲਾਵਾ ਸਾਨੂੰ ਪੰਦਰਾਂ ਲੱਖ ਰੁਪਈਆ ਹੋਰ ਡਿਵੈਲਪਮੈਂਟ ਵਾਸਤੇ ਦੇ ਕੇ ਗਏ ਨੇ, ਉਹਨਾਂ ਦਾ ਬਹੁਤ ਧੰਨਵਾਦ ਆ ਜੀ।
ਹੁਣ ਕਿਹੜੇ ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਰਹਿ ਗਏ ਜੋ ਨਹੀਂ?
ਸਾਡੇ ਜਿਵੇਂ ਅੰਡਰ ਬ੍ਰਿਜ ਆ ਜੀ, ਅੰਡਰ ਬ੍ਰਿਜ ਨੂੰ ਵੀ ਕਹਿ ਕੇ ਗਏ ਨੇ ਜੀ ਵੀ ਅੰਡਰ ਬ੍ਰਿਜ ਸਾਡਾ ਜਲਦੀ ਤੋਂ ਜਲਦੀ ਕੰਪਲੀਟ ਹੋ ਜਾਊਗਾ ਅਤੇ ਜਿਹੜਾ ਸਾਡਾ ਲਿੰਕ ਰੋਡ ਆ ਇਹ ਡਬਲ ਹੋ ਜਾਏਗਾ ਜੀ। ਜਿਵੇਂ ਸਾਡੇ ਪਿੰਡ ਨੇ ਵੱਧ ਤੋਂ ਵੱਧ ਵੋਟਾਂ ਪਾਈਆਂ ਤੀਆਂ, ਸਾਨੂੰ ਉਹਦਾ ਬਹੁਤ ਬੈਨੀਫਿਟ ਮਿਲ ਰਿਹਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਾਭਾ ਦੇ ਐਮ ਐਲ ਏ ਗੁਰਦੇਵ ਮਾਨ ਜੀ ਦਾ ਅਤੇ ਸਾਡੇ ਇੱਥੇ ਪਹੁੰਚਣੇ ਅਤੇ ਅੱਜ ਉਦਘਾਟਨ ਕਰਨ ਆਏ ਸੀਗੇ। ਸਾਡੇ ਜੋ ਪਲੇਅ ਗਰਾਊਂਡ ਹੈ ਜੀ, ਸਾਡਾ ਸਟੇਡੀਅਮ ਆ, ਉਹਦੇ ਲਈ ਚੌਵੀ ਲੱਖ ਦੀ ਗ੍ਰਾਂਟ ਉਹਨਾਂ ਨੇ ਭੇਜੀ ਆ ਅਤੇ ਉਹ ਜਲਦੀ ਸਾਨੂੰ ਆਸ਼ਵਾਸਨ ਦੇ ਗਏ ਨੇ ਵੀ ਜਲਦੀ ਉਹ ਕੰਮ ਪੂਰਾ ਹੋ ਜਾਊਗਾ ਅਤੇ ਜਲਦੀ ਇੱਥੇ ਬੱਚੇ ਖੇਡਿਆ ਕਰਨਗੇ ਜੀ ਅਤੇ ਆਪਣੇ ਨਸ਼ੇ ਤੋਂ ਦੂਰ ਰਹਿਣਗੇ ਜੀ।
ਪਹਿਲਾਂ ਸਟੇਡੀਅਮ ਹੈ ਨਹੀਂ ਸੀ ਕੋਈ?
ਪਹਿਲਾਂ ਸਟੇਡੀਅਮ ਹੈਗਾ ਸੀਗਾ, ਲੇਕਿਨ ਉਹ ਇੰਨੀ ਹਾਲਤ ਸਹੀ ਨਹੀਂ ਸੀਗੀ। ਜੋ ਸਹੂਲਤਾਂ ਉਹਨੂੰ ਮਿਲਣੀ ਚਾਹੀਦੀਆਂ ਨੇ, ਉਹ ਸਹੂਲਤਾਂ ਅੱਜ ਹੁਣ ਸਾਨੂੰ ਦੇਣਗੇ ਜੀ। ਉਹ ਸਾਨੂੰ ਆਪਣੇ ਦੱਸ ਕੇ ਗਏ ਨੇ ਅਤੇ ਜੋ ਵੀ ਪ੍ਰਪੋਜ਼ਲ ਬਣਿਆ ਜੀ, ਜਲਦੀ ਜਲਦੀ ਤਿਆਰ ਹੋ ਜਾਊਗਾ ਜੀ।
ਇਸ ਤੋਂ ਇਲਾਵਾ ਹੋਰ ਕੀ ਕੁਛ ਤੁਹਾਡੇ ਨਾਲ ਵਾਅਦਾ ਕਰਕੇ ਗਏ?
ਇਸ ਤੋਂ ਇਲਾਵਾ ਜਿਵੇਂ ਉਹਨਾਂ ਨੇ ਪਿੰਡ ਦੇ ਬੰਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀਆਂ ਮੁਸੀਬਤਾਂ ਦੱਸੀਆਂ। ਉਹਨਾਂ ਨੇ ਕਈ ਬੰਦੇ ਨੇ ਦੱਸਿਆ ਜਿਵੇਂ ਆਪਣਾ ਰੋਡ ਆ ਜੀ, ਨਾਭਾ ਲਿੰਕ ਰੋਡ ਆ, ਇਹ ਡਬਲ ਕਰਨ ਦੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਜੀ। ਦੂਜਾ ਉਹਨਾਂ ਨੇ ਸਾਡੇ ਪਿੰਡ ਦੇ ਅੰਡਰ ਬ੍ਰਿਜ ਆ ਜੀ, ਲਾਈਨ ਦਾ ਕਾਫੀ ਪ੍ਰੋਬਲਮ ਆਉਂਦੀ ਹੈ ਪਿੰਡਾਂ ਨੂੰ, ਅਤੇ ਉਹਨਾਂ ਦਾ ਵੀ ਦੱਸਿਆ ਉਹਨਾਂ ਨੇ ਵੀ ਅਸੀਂ ਜਲਦ ਤੋਂ ਜਲਦੀ ਕਾਰਵਾਈ ਕਰਵਾਵਾਂਗੇ। ਅਤੇ ਇੱਕ ਟਿਊਬਵੈੱਲ ਬਾਰੇ ਦੱਸਿਆ ਜੀ ਉਹਨਾਂ ਨੇ। ਇੱਕ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਵਾਟਰ ਟੈਂਕਰ ਦੇਣ ਦੀ ਸਲਾਹ ਦਿੱਤੀ ਜੀ, ਉਹਨਾਂ ਨੇ ਕਿਹਾ ਜੀ। ਅਤੇ ਜਿਵੇਂ ਵੀ ਕਈ ਵਾਰੀ ਹਾੜ੍ਹੀ ਦੇ ਸਮੇਂ ਅੱਗ ਲੱਗ ਜਾਂਦੀ ਹੈ ਜੀ, ਉਹਨੂੰ ਬੁਝਾਉਣ ਦੇ ਲਈ ਅਤੇ ਹੋਰ ਕਿਸੇ ਗਰੀਬ ਨੂੰ ਟੈਂਕਰ ਦੀ ਪਾਣੀ ਦੀ ਲੋੜ ਹੁੰਦੀ ਹੈ ਜੀ, ਉਹਦੇ ਲਈ ਜ਼ਰੂਰਤਮੰਦ ਲਈ ਜ਼ਰੂਰ ਦੇਣ ਦਿੱਤਾ ਜਾਵੇਗਾ ਜੀ।
ਇਹ ਤਕਰੀਬਨ ਤੇਈ ਲੱਖ ਰੁਪਏ ਦੀ ਲਾਗਤ ਨਾਲ ਇਹ ਖੇਡ ਗਰਾਊਂਡ ਜਿਹੜਾ ਜੀ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣਾ, ਉਹਦਾ ਉਦਘਾਟਨ ਕੀਤਾ। ਔਰ ਇਸ ਤੋਂ ਇਲਾਵਾ ਪਿੰਡ ਨੂੰ ਅਸੀਂ ਜੀ ਵੱਖਰੇ ਤੌਰ 'ਤੇ ਜਿਵੇਂ ਪਿੰਡ ਸਾਫ਼ ਰਵੇ ਉਹਦੇ ਲਈ ਕੂੜਾਦਾਨ, ਠੀਕ ਹੈ ਜੀ, ਅਤੇ ਸਟਰੀਟ ਲਾਈਟਾਂ, ਇੱਕ ਅਸੀਂ ਬੋਰ ਜਿਹੜਾ ਜੀ ਉਹਦੇ ਲਈ ਪੈਸੇ ਹੋਰ ਦਿੱਤੇ ਨੇ, ਬੋਰ 'ਤੇ ਪਾਈਪ ਲਾਈਨ ਪੈਣ ਵਾਸਤੇ ਜਿਹੜੇ ਘਰਾਂ ਦੇ ਵਿੱਚ ਪਾਣੀ ਜਾਂਦਾ ਜੀ। ਅਤੇ ਕੁੱਲ ਮਿਲਾ ਕੇ ਅਸੀਂ ਉਹਦਾ ਤਕਰੀਬਨ ਤਕਰੀਬਨ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਅਸੀਂ ਹੋਰ ਦਿੱਤੀ ਆ ਤਾਂ ਕਿ ਪਿੰਡ ਜਿਹੜਾ ਵੱਡਾ ਪਿੰਡ ਹੈ ਵਿਧਾਨ ਸਭਾ ਨਾਭਾ ਦਾ, ਤੇ ਇਹਦੇ ਵਿੱਚ ਸਾਰੇ ਕੰਮ ਹੋ ਸਕਣ ਜੀ। ਜਦੋਂ ਆਪਣੇ ਕੋਲ ਚੰਗੇ ਖੇਡ ਗਰਾਊਂਡ ਹੋਣਗੇ, ਮੈਂ ਬਹੁਤ ਵਾਰੀ ਆਇਆ ਇੱਥੇ, ਖੇਡਾਂ ਹੁੰਦੀਆਂ ਨੇ ਹਰੇਕ ਸਾਲ, ਤਾਂ ਮਨ ਦੇ ਵਿੱਚ ਹੁੰਦਾ ਵੀ ਸੱਚੇ ਪਾਤਸ਼ਾਹ ਮੌਕਾ ਦੇਵੇ ਕਿ ਸ਼ਾਨਦਾਰ ਖੇਡ ਗਰਾਊਂਡ ਬਣਾਈਏ। ਹੁਣ ਸਮਾਂ ਆ ਗਿਆ ਜਦੋਂ ਤੁਹਾਡੇ ਕੋਲੇ ਅੱਛੇ ਟ੍ਰੇਨਰ, ਚੰਗੇ ਖੇਡ ਗਰਾਊਂਡ ਹੋਣਗੇ ਤਾਂ ਬੱਚੇ ਫਿਰ ਨਸ਼ਿਆਂ ਵਾਲੇ ਪਾਸੇ ਨਹੀਂ ਜਾਣਗੇ। ਸਵੇਰੇ ਸ਼ਾਮ ਬਜ਼ੁਰਗ ਜਿਹੜੇ ਆ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਸੈਰ ਕਰ ਸਕਦੀਆਂ ਨੇ, ਘਾਹ ਲੱਗਿਆ ਹੋਊਗਾ, ਬੂਟੇ ਲੱਗੇ ਹੋਣਗੇ, ਵਾਸ਼ਰੂਮ ਬਣੇ ਹੋਣਗੇ ਅੰਦਰ, ਟਰੈਕ ਬਣਿਆ ਹੋਊਗਾ ਘੁੰਮਣ ਫਿਰਨ ਵਾਸਤੇ। ਅਤੇ ਬਹੁਤ ਹੀ ਸ਼ਾਨਦਾਰ ਕਨਸੈਪਟ ਜਿਹੜਾ ਅਸੀਂ ਲੈ ਕੇ ਆਏ ਹਾਂ। ਵਿਧਾਨ ਸਭਾ ਨਾਭਾ ਦੇ ਵਿੱਚ ਸਤਾਈ ਟੌਪ ਕਲਾਸ ਖੇਡ ਗਰਾਊਂਡ ਬਣ ਰਿਹਾ, ਜਿਹਦੇ ਵਿੱਚ ਇੱਕ ਕਕਰਾਲੇ ਦਾ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ ਜੀ ਪਿੰਡ?
ਅਸੀਂ ਜਿਵੇਂ ਸੀਚੇਵਾਲ ਮਾਡਲ ਜੀ, ਥਾਪਰ ਮਾਡਲ, ਅਸੀਂ ਉਹ ਬਹੁਤ ਸਾਰੇ ਪਿੰਡਾਂ 'ਚ ਬਣ ਕੇ ਤਿਆਰ ਹੋ ਗਿਆ, ਅਸੀਂ ਕਕਰਾਲਾ ਦੇ ਵਿੱਚ ਵੀ ਉਹ ਕਰਾਂਗੇ ਅਸੀਂ ਜੀ। ਅਤੇ ਖੇਡ ਗਰਾਊਂਡ ਮੈਂ ਦੱਸ ਹੀ ਦਿੱਤੇ ਨੇ ਜੀ। ਸੜਕਾਂ ਜਿਹੜੀਆਂ ਨੇ, ਬਿਆਲੀ ਸੜਕਾਂ ਆਲਮੋਸਟ ਨਾਭਾ ਹਲਕੇ ਦੇ ਵਿੱਚ ਜਿਹਦਾ ਟੈਂਡਰ ਲੱਗ ਚੁੱਕਿਆ, ਕੰਮ ਚੱਲ ਰਿਹਾ। ਅੱਜ ਵੀ ਮੈਂ ਉਦਘਾਟਨ ਕੀਤਾ ਜੀ, ਲਾਹੌਰਾਂ ਤੋਂ ਲੈ ਕੇ ਹੀਰਾ ਪੈਲਸ, ਉਹ ਨਾਭਾ ਰੋਟੀ ਵਾਲੇ ਪੁਲਾਂ ਤੱਕ ਉਹਦਾ ਉਦਘਾਟਨ ਮੈਂ ਕਰਕੇ ਆਇਆ। ਡੇਢ ਪੌਣੇ ਦੋ ਕਿਲੋਮੀਟਰ ਦੀ ਸੜਕ ਹੈ ਤੇ <clears throat> ਬਾਕੀ ਸੜਕਾਂ ਦਾ ਕੰਮ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ। ਤੇ ਪਿਛਲੇ ਹਫਤੇ ਹੀ ਮੈਂ ਅਠਾਈ ਨਵੀਆਂ ਸੜਕਾਂ ਜਿਹੜੀਆਂ ਪਹਿਲੀ ਵਾਰ ਬਣੀਆਂ ਨੇ, ਕੱਚੇ ਰਸਤੇ ਨੇ ਜੀ, ਉਹਦੀ ਪ੍ਰਪੋਜ਼ਲ ਬਣਾ ਕੇ ਵੀ ਭੇਜੀ ਹੈ। ਮਕਸਦ ਹੈ ਜੀ ਕਿ ਨਾਭਾ ਹਲਕਾ ਜਿਹੜਾ ਜਿਹੜਾ ਬਹੁਤ ਪਛੜਿਆ ਰਿਹਾ ਕਈ ਕੰਮਾਂ ਕਰਕੇ, ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ, ਉਹ ਸਾਰੇ ਕੰਮ ਠੀਕ ਕਰਕੇ ਨਾਭੇ ਨੂੰ ਇੱਕ ਮਾਡਲ ਦਾ ਵਿਧਾਨ ਸਭਾ ਹਲਕਾ ਬਣਾਇਆ ਜਾਵੇ।
ਸਰ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਗੁਰਦੇਵ ਸਿੰਘ ਦੇਵ ਮਾਨ ਐਮ ਐਲ ਏ ਨਾਭਾ। ਸੋ ਸਾਨੂੰ ਅੱਜ ਜੋ ਗ੍ਰਾਂਟ ਆਈ ਹੈ ਗਰਾਊਂਡ ਦੀ, ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਕੁਛ ਟਾਈਮ ਦੇ ਵਿੱਚ ਸਾਡਾ ਇਹ ਕੰਮ ਕੰਪਲੀਟ ਹੋ ਜਾਊਗਾ।
ਕਿੰਨੇ ਲੱਖ ਦੀ ਗ੍ਰਾਂਟ ਨਾਲ ਇਹ ਨਹੀਂ ਸਟੇਡੀਅਮ ਬਣ ਰਿਹਾ?
ਚੌਵੀ ਲੱਖ, ਚੌਵੀ ਲੱਖ ਰੁਪਏ ਜੀ।
ਚੌਵੀ। ਹੋਰ ਇਸ ਤੋਂ ਇਲਾਵਾ ਕੀ ਕੀ ਜਿਹੜਾ ਹੈਗਾ ਕਹਿ ਕੇ ਗਏ ਨੇ?
ਉਸ ਤੋਂ ਪਾਣੀ ਵਾਲਾ ਟੈਂਕਰ ਹੋ ਗਿਆ ਜੀ ਆਪਣਾ, ਸੋ ਅੱਗ ਬੁਝਾਉਣ ਵਾਸਤੇ ਕਿਸੇ ਨੂੰ ਵੀ ਕੰਮ ਆ ਸਕਦਾ।
ਹੂੰ ਹੂੰ
ਅਤੇ ਇੱਕ ਫਰਿੱਜ ਹੋ ਗਿਆ ਆਪਣਾ ਥੱਲੋਂ ਦੀ ਲੰਘਣ ਵਾਲਾ ਜੀ, ਲਾਈਟਾਂ ਸੀ ਲਾਈਟਾਂ ਜੀ, ਟਿਊਬਵੈੱਲ ਹੋ ਗਿਆ ਜੀ।
ਹੂੰ ਹੂੰ ਹੂੰ। ਅ, ਕੀ ਲੱਗਦਾ ਕਿੰਨੀ ਕੁ ਡਿਵੈਲਪਮੈਂਟ ਹੋ ਚੁੱਕਿਆ, ਕੀ ਕੀ ਹੁਣ ਬਾਕੀ ਰਹਿ ਗਿਆ ਕੰਮ?
ਨਹੀਂ ਸਰ, ਵਧੀਆ ਕਰ ਰਹੀ ਹੈ ਸਰਕਾਰ ਕੰਮ, ਐਸੀ ਗੱਲ ਨਹੀਂ। ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਪੂਰਾ ਵਧੀਆ ਕੰਮ ਕਰ ਰਹੀ। ਜਿਹੜੇ ਕੰਮ ਰਹਿ ਗਏ ਉਹ ਬਹੁਤ ਜਲਦ ਹੋਣਗੇ ਜੀ।
ਹਾਂਜੀ, ਸਾਡਾ ਪਿੰਡ ਨਾਭੇ 'ਚ ਪੈਂਦਾ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ, ਸਾਡੇ ਸ਼ਹਿਰ 'ਚ ਬਹੁਤ ਵਿਕਾਸ ਕਰ ਰਹੀ ਹੈ ਸਰਕਾਰ। ਸਰਦਾਰ ਦੇਵ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਨੂੰ ਗ੍ਰਾਂਟ ਦੇ ਕੇ ਗਏ ਨੇ ਗਰਾਊਂਡ ਵਾਸਤੇ ਅਤੇ ਇਸ ਤੋਂ ਇਲਾਵਾ ਸਾਨੂੰ ਪੰਦਰਾਂ ਲੱਖ ਰੁਪਈਆ ਹੋਰ ਡਿਵੈਲਪਮੈਂਟ ਵਾਸਤੇ ਦੇ ਕੇ ਗਏ ਨੇ, ਉਹਨਾਂ ਦਾ ਬਹੁਤ ਧੰਨਵਾਦ ਆ ਜੀ।
ਹੁਣ ਕਿਹੜੇ ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਰਹਿ ਗਏ ਜੋ ਨਹੀਂ?
ਸਾਡੇ ਜਿਵੇਂ ਅੰਡਰ ਬ੍ਰਿਜ ਆ ਜੀ, ਅੰਡਰ ਬ੍ਰਿਜ ਨੂੰ ਵੀ ਕਹਿ ਕੇ ਗਏ ਨੇ ਜੀ ਵੀ ਅੰਡਰ ਬ੍ਰਿਜ ਸਾਡਾ ਜਲਦੀ ਤੋਂ ਜਲਦੀ ਕੰਪਲੀਟ ਹੋ ਜਾਊਗਾ ਅਤੇ ਜਿਹੜਾ ਸਾਡਾ ਲਿੰਕ ਰੋਡ ਆ ਇਹ ਡਬਲ ਹੋ ਜਾਏਗਾ ਜੀ। ਜਿਵੇਂ ਸਾਡੇ ਪਿੰਡ ਨੇ ਵੱਧ ਤੋਂ ਵੱਧ ਵੋਟਾਂ ਪਾਈਆਂ ਤੀਆਂ, ਸਾਨੂੰ ਉਹਦਾ ਬਹੁਤ ਬੈਨੀਫਿਟ ਮਿਲ ਰਿਹਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਾਭਾ ਦੇ ਐਮ ਐਲ ਏ ਗੁਰਦੇਵ ਮਾਨ ਜੀ ਦਾ ਅਤੇ ਸਾਡੇ ਇੱਥੇ ਪਹੁੰਚੇ ਨੇ ਅਤੇ ਅੱਜ ਉਦਘਾਟਨ ਕਰਨ ਆਏ ਸੀਗੇ। ਸਾਡੇ ਜੋ ਪਲੇਅ ਗਰਾਊਂਡ ਹੈ ਜੀ, ਸਾਡਾ ਸਟੇਡੀਅਮ ਆ, ਉਹਦੇ ਲਈ ਚੌਵੀ ਲੱਖ ਦੀ ਗ੍ਰਾਂਟ ਉਹਨਾਂ ਨੇ ਭੇਜੀ ਆ ਅਤੇ ਉਹ ਜਲਦੀ ਸਾਨੂੰ ਆਸ਼ਵਾਸਨ ਦੇ ਗਏ ਨੇ ਵੀ ਜਲਦੀ ਉਹ ਕੰਮ ਪੂਰਾ ਹੋ ਜਾਊਗਾ ਅਤੇ ਜਲਦੀ ਇੱਥੇ ਬੱਚੇ ਖੇਡਿਆ ਕਰਨਗੇ ਜੀ ਅਤੇ ਆਪਣੇ ਨਸ਼ੇ ਤੋਂ ਦੂਰ ਰਹਿਣਗੇ ਜੀ।
ਪਹਿਲਾਂ ਸਟੇਡੀਅਮ ਹੈ ਨਹੀਂ ਸੀ ਕੋਈ?
ਪਹਿਲਾਂ ਸਟੇਡੀਅਮ ਹੈਗਾ ਸੀਗਾ, ਲੇਕਿਨ ਉਹ ਇੰਨੀ ਹਾਲਤ ਸਹੀ ਨਹੀਂ ਸੀਗੀ। ਜੋ ਸਹੂਲਤਾਂ ਉਹਨੂੰ ਮਿਲਣੀ ਚਾਹੀਦੀਆਂ ਨੇ, ਉਹ ਸਹੂਲਤਾਂ ਅੱਜ ਹੁਣ ਸਾਨੂੰ ਦੇਣਗੇ ਜੀ। ਉਹ ਸਾਨੂੰ ਆਪਣੇ ਦੱਸ ਕੇ ਗਏ ਨੇ ਅਤੇ ਜੋ ਵੀ ਪ੍ਰਪੋਜ਼ਲ ਬਣਿਆ ਜੀ, ਜਲਦੀ ਜਲਦੀ ਤਿਆਰ ਹੋ ਜਾਊਗਾ ਜੀ।
ਇਸ ਤੋਂ ਇਲਾਵਾ ਹੋਰ ਕੀ ਕੁਛ ਤੁਹਾਡੇ ਨਾਲ ਵਾਅਦਾ ਕਰਕੇ ਗਏ?
ਇਸ ਤੋਂ ਇਲਾਵਾ ਜਿਵੇਂ ਉਹਨਾਂ ਨੇ ਪਿੰਡ ਦੇ ਬੰਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀਆਂ ਮੁਸੀਬਤਾਂ ਦੱਸੀਆਂ। ਉਹਨਾਂ ਨੇ ਕਈ ਬੰਦੇ ਨੇ ਦੱਸਿਆ ਜਿਵੇਂ ਆਪਣਾ ਰੋਡ ਆ ਜੀ, ਨਾਭਾ ਲਿੰਕ ਰੋਡ ਆ, ਇਹ ਡਬਲ ਕਰਨ ਦੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਜੀ। ਦੂਜਾ ਉਹਨਾਂ ਨੇ ਸਾਡੇ ਪਿੰਡ ਦੇ ਅੰਡਰ ਬ੍ਰਿਜ ਆ ਜੀ, ਲਾਈਨ ਦਾ ਕਾਫੀ ਪ੍ਰੋਬਲਮ ਆਉਂਦੀ ਹੈ ਪਿੰਡਾਂ ਨੂੰ, ਅਤੇ ਉਹਨਾਂ ਦਾ ਵੀ ਦੱਸਿਆ ਉਹਨਾਂ ਨੇ ਵੀ ਅਸੀਂ ਜਲਦ ਤੋਂ ਜਲਦੀ ਕਾਰਵਾਈ ਕਰਵਾਵਾਂਗੇ। ਅਤੇ ਇੱਕ ਟਿਊਬਵੈੱਲ ਬਾਰੇ ਦੱਸਿਆ ਜੀ ਉਹਨਾਂ ਨੇ। ਇੱਕ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਵਾਟਰ ਟੈਂਕਰ ਦੇਣ ਦੀ ਸਲਾਹ ਦਿੱਤੀ ਜੀ, ਉਹਨਾਂ ਨੇ ਕਿਹਾ ਜੀ। ਅਤੇ ਜਿਵੇਂ ਵੀ ਕਈ ਵਾਰੀ ਹਾੜ੍ਹੀ ਦੇ ਸਮੇਂ ਅੱਗ ਲੱਗ ਜਾਂਦੀ ਹੈ ਜੀ, ਉਹਨੂੰ ਬੁਝਾਉਣ ਦੇ ਲਈ ਅਤੇ ਹੋਰ ਕਿਸੇ ਗਰੀਬ ਨੂੰ ਟੈਂਕਰ ਦੀ ਪਾਣੀ ਦੀ ਲੋੜ ਹੁੰਦੀ ਹੈ ਜੀ, ਉਹਦੇ ਲਈ ਜ਼ਰੂਰਤਮੰਦ ਲਈ ਜ਼ਰੂਰ ਦੇਣ ਦਿੱਤਾ ਜਾਵੇਗਾ ਜੀ।